ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Harvinder singh ਤੇ ਅੱਜ ਦਾ ਜਿਹੜਾ ਨਵਾਂ ਆਪਣਾ ਬਲੌਗ ਆ, ਇੱਕ ਸ਼ੁਰੂਆਤ ਆਪਾਂ ਅਖੰਡ ਪਾਠ ਤੋਂ ਕਰਾ ਰਹੇ ਹਾਂ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਬਾਬਾ ਜੀ ਦੀ ਸਵਾਰੀ ਦਾ ਅਖੰਡ ਪਾਠ ਪ੍ਰਕਾਸ਼ ਹੋ ਗਿਆ ਆਪਣੇ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇੱਧਰ ਆਪਣੇ ਸੇਵਾਦਾਰ ਮੁੰਡੇ ਸਾਰੇ ਖੜੇ ਆ।
ਬਾਰੋ ਬਾਰ ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ।
ਕਰੋ ਦਰਸ਼ਨ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਬਹੁਤਾ ਬੋਲਣਾ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀਂ ਨਾ ਕਾ, ਜਿਨ ਜੇਵਾ ਚੇਤਾ ਮੋਹ ਪ੍ਰੀਤ ਸਮਾਨਾ, ਸਭੈ ਕਾਲਕ ਲਾਗਾ ਲਾਗਾ ਲਾਗ ਕੋ ਸੋਚ ਲਿਆ
ਅੱਜ ਉਧਰ ਦਰਸ਼ਨ ਕਰਾਉਂਦੇ ਤੁਹਾਨੂੰ ਬਾਹਰ। ਇੱਕ ਮਿੰਟ। ਇੱਧਰ ਜਿਹੜੇ ਆਪਣੇ ਸਬਜ਼ੀ ਵਾਲੇ ਲੱਗਿਆ ਕੱਟਣ, ਚਾਚੇ ਵਰਗੇ ਬੈਠੇ ਆ।
ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਕਰਨਾ ਹੋਰ ਨਹੀਂ।
ਇੱਧਰ ਜਿਹੜਾ ਆਪਣਾ ਰੋਟੀ ਤਿਆਰ ਹੁੰਦੀ ਹੈ ਇੱਧਰ, ਤੇ ਭਾਂਡੇ ਮਾਂਜਣ ਦਾ ਵੀ ਜਿਹੜਾ ਆਪਣਾ ਇੱਧਰ ਹੀ ਆ ਸਾਰਾ ਕੁਝ। ਤੇ ਇੱਧਰ ਆਪਣਾ ਹੈਗਾ ਟੈਂਟ ਜੀ, ਪ੍ਰਸਾਦਾ ਛਕਾਉਣ ਦੀ ਖਾਤਰ। ਲਓ ਜੀ, ਸ਼ਾਮ ਦਾ ਟਾਈਮ ਹੋ ਚੁੱਕਾ ਤੇ ਪਾਠ ਇੱਧਰ ਹੋ ਰਹੇ ਆ,
ਨਾਨਕ ਪਾਸੇ ਕੀ ਕਰ ਜਾਵੈ, ਜੇ ਪ੍ਰਸਾਦੁ ਕੰਚਨ ਦੇਹੀ, ਲਿਵ ਲਾਵੋ ਸਰਾਮ ਸਨੇਹੀ।
ਰੋਟੀ ਸੇਵਾ ਚੱਲ ਰਹੀ ਹੈ ਲੰਗਰ ਦੀ।
ਜੇ ਪ੍ਰਸਾਦ ਆਉ ਰਹਿਤ, ਮਾਤ ਮਾਵੈ ਹਰ ਹਰ ਕੈ।
ਸੇਵਾਦਾਰ ਸੇਵਾਦਾਰ ਕਿਵੇਂ ਆ ਚੱਲੇ ਬੱਗੇ।
ਜੇ ਪ੍ਰਸਾਦ ਚਰਨਾ ਮਨ ਸਰਨੀ ਪ੍ਰਗਟਾ ਕਰ ਪ੍ਰਸਾਦ ਕੈ ਜੇ ਪ੍ਰਸਾਦ ਕੋ ਨਾ ਹੋ।
ਸੇਵਾਦਾਰ ਲੱਗੇ ਹੋਏ ਆ ਸੇਵਾ ਕਰਨ ਤੇ ਸੰਗਤ ਰੋਟੀ ਛਕ ਰਹੀ ਆ। ਬੱਚੇ ਲੱਗੇ ਹੋਏ ਆ ਰੋਟੀ ਖਾਣ ਤੇ ਇੱਧਰ ਸੇਵਾ ਬੁੜੀਆਂ ਦੀ। ਤੇ ਰੋਟੀਆਂ ਬੜੀਆਂ ਸਾਰੀਆਂ ਲੱਗੀਆਂ ਹੋਈਆਂ। ਜਿਵੇਂ ਸਾਨੂੰ ਲੱਗਿਆ ਜੀ ਆਪਣੇ ਇਹ ਸੇਵਾ ਚੱਲ ਰਹੀ। ਚੱਲ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।